ਤਾਂ ਸੰਗਰੂਰ ਦੇ ਲੌਂਗੋਵਾਲ ਤੋਂ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ kabbadi ਖਿਡਾਰੀ ਦੀ ਬੀਤੀ ਰਾਤ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਜੀ ਹਾਂ, ਦੱਸ ਦਈਏ ਕਿ kabbadi ਖਿਡਾਰੀ ਦਾ ਨਾਮ ਜਗਪਾਲ ਸਿੰਘ ਜੱਗੀ ਸੀ, ਉਸ ਦੀ ਤੇਈ ਸਾਲ ਉਮਰ ਸੀ ਤੇ ਦੱਸਿਆ ਜਾ ਰਿਹਾ ਕਿ ਜੋ ਕਤਲ ਕਰਨ ਵਾਲਾ ਸੀ, ਜੋ ਆਰੋਪੀ ਸੀ, ਉਹ kabbadi ਖਿਡਾਰੀ ਦੇ ਭਰਾ ਦਾ ਸਹੁਰਾ ਸੀ ਤੇ ਉਹ ਵਾਰ-ਵਾਰ kabbadi ਖਿਡਾਰੀ ਜੱਗੀ ਦੇ ਉੱਤੇ ਇਹ ਦਬਾਅ ਪਾ ਰਿਹਾ ਸੀ ਕਿ ਉਸ ਦੀ ਦੂਜੀ ਕੁੜੀ ਦੇ ਨਾਲ ਵਿਆਹ ਕਰਾ ਲਵੇ, ਪਰ ਲਗਾਤਾਰ ਜੱਗੀ ਮਨਾ ਕਰ ਰਿਹਾ ਸੀ, ਜਿਸ ਕਰਕੇ ਬੀਤੀ ਰਾਤ ਉਸ ਦੇ ਘਰ ਦੇ ਵਿੱਚ ਵੜ ਕੇ, ਮ੍ਰਿਤਕ ਦੇ ਘਰ ਦੇ ਵਿੱਚ ਵੜ ਕੇ ਆਰੋਪੀ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਛਾਤੀ ਦੇ ਵਿੱਚ ਸਿੱਧਾ ਗੋਲੀਆਂ ਵੱਜਦੀਆਂ ਨੇ। ਜਦੋਂ ਹਸਪੀਟਲ ਜੱਗੀ ਨੂੰ ਲੈ ਕੇ ਜਾਇਆ ਜਾਂਦਾ ਤਾਂ ਡਾਕਟਰਜ਼ ਉਸ ਨੂੰ ਮ੍ਰਿਤਕ ਐਲਾਨ ਦਿੰਦੇ ਨੇ। ਇਹ ਇੱਕ ਐਂਗਲ ਨਿਕਲ ਕੇ ਇਸ ਖਬਰ ਦਾ, ਘਟਨਾ ਦਾ ਸਾਹਮਣੇ ਆ ਰਿਹਾ। ਉੱਥੇ ਦੂਜੇ ਐਂਗਲ ਦੇ ਵਿੱਚ ਆ ਸਾਹਮਣੇ ਆ ਰਿਹਾ ਕਿ ਜੋ ਆਰੋਪੀ ਸੀ, ਆਰੋਪੀ ਦਾ ਨਾਮ ਚਮਕੌਰ ਸਿੰਘ ਸੀ, ਜੋ ਆਰੋਪੀ ਸੀ ਉਹ ਆਪਣੀ ਕੁੜੀ ਨੂੰ ਘਰ ਲੈ ਕੇ ਜਾਣ ਵਾਸਤੇ ਆਇਆ ਹੋਇਆ ਸੀ ਤੇ ਉਸ ਟਾਈਮ ਮ੍ਰਿਤਕ ਦੀ ਮਾਂ ਦੇ ਨਾਲ ਜੋ ਆਰੋਪੀ ਸੀ ਉਸ ਦੀ ਕੁਝ ਬਹਿਸ ਬਸਾਈ ਹੋ ਜਾਂਦੀ ਹੈ। ਉਸ ਤੋਂ ਬਾਅਦ ਗੱਲ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ, ਜਦੋਂ kabbadi ਖਿਡਾਰੀ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕਰਦਾ, ਉਹ ਵੀ ਜਦੋਂ ਗੁੱਸੇ ਦੇ ਵਿੱਚ ਆ ਜਾਂਦਾ ਤਾਂ ਭੜਕਿਆ ਹੋਇਆ ਜੋ ਆਰੋਪੀ ਹੁੰਦਾ kabbadi ਖਿਡਾਰੀ ਦੇ ਉੱਤੇ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੰਦਾ ਹੈ। ਇਹ ਦੋ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ। ਉੱਥੇ ਆ ਵੀ ਜੋ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੱਸਿਆ ਜਾ ਰਿਹਾ ਕਿ ਜੋ ਚਮਕੌਰ ਸਿੰਘ ਸੀ, ਆਰੋਪੀ ਸੀ, ਉਸਨੇ ਦੋ ਵਿਆਹ ਕਰਾਏ ਹੋਏ ਸੀ। ਇੱਕ ਕੁੜੀ ਪਹਿਲੀ ਪਤਨੀ ਤੋਂ ਜੋ ਸੀ ਉਸ ਦੇ ਨਾਲ kabbadi ਖਿਡਾਰੀ ਦੇ ਭਰਾ ਦਾ ਵਿਆਹ ਹੋਇਆ ਸੀ ਤੇ ਦੂਜੀ ਪਤਨੀ ਤੋਂ ਜੋ ਉਸਦੀ ਕੁੜੀ ਸੀ ਉਸ ਦੇ ਨਾਲ ਉਹ ਜਗਪਾਲ ਜੱਗੀ ਦਾ ਜੋ ਆਰੋਪੀ ਸੀ ਵਿਆਹ ਕਰਾਉਣਾ ਚਾਹੁੰਦਾ ਸੀ। ਇਸ ਕਰਕੇ ਲਗਾਤਾਰ ਜੱਗੀ ਵੱਲੋਂ ਮਨਾ ਕੀਤਾ ਜਾ ਰਿਹਾ ਸੀ।
ਅੰਕਲ ਜੀ, ਕੀ ਨਾਮ ਹੈ?
ਮੱਖਣ ਸਿੰਘ ਹੈ ਜੀ।
ਪਿੰਡ ਜੀ?
ਲੌਂਗੋਵਾਲ ਜੀ। ਤੇਈ ਸਾਲ ਦੀ ਉਮਰ ਜੀ। ਜਗਪਾਲ ਸਿੰਘ ਨਾਂ ਤੀ ਜੀ ਉਹਦਾ।
ਕੀ ਕੰਮ ਕਰਦਾ ਸੀ?
kabbadi ਖੇਡਦਾ ਤੀ ਜੀ।
ਕੀ?
ਇਹ ਜੀ ਬਸ ਮੇਰੇ ਕੁੜਮ ਨਾਲ ਥੋੜ੍ਹਾ ਜਿਹਾ ਬਸ ਆਪ 'ਚ ਘੱਟ ਉਹ ਕਰਦੇ ਸੀਗੇ। ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ, ਦੋ ਕੁੜੀਆਂ ਸੀਗੀਆਂ, ਦੋ ਕੁੜੀਆਂ ਸੀਗੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ, ਉਹਦੇ ਦੋ ਵਿਆਹ ਹੋਏ ਹੋਏ ਨੇ। ਉਹ ਜਾਤ ਹੋਰ ਤੀ ਜੀ, ਅਸੀਂ ਨਹੀਂ ਉਹਦਾ ਲੈਤਾ ਰਿਸ਼ਤਾ। ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ੍ਹ ਉਹਨੇ ਆ ਕੇ ਬੰਦਾ ਨੇ ਗੋਲੀ ਮਾਰਤੀ।
ਕਿੱਥੇ ਮਾਰੀ?
ਖੇਤ ਰਹਿੰਦੇ ਜੀ ਆਪਾਂ, ਹਿੱਕ 'ਚ ਮਾਰੀ ਜੀ।
ਤੁਹਾਡੇ ਘਰੇ ਆਏ ਸੀ?
ਹਾਂਜੀ, ਘਰੇ ਹੀ ਅੰਦਰ ਮਾਰ ਕੇ ਗਏ।
ਘਰ ਹੋਰ ਕੌਣ ਕੌਣ ਸੀ ਇੱਥੇ?
ਅਸੀਂ ਤਾਂ ਜੀ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜੀ ਘਰੇ, ਇੱਕ ਮੇਰੇ ਘਰ ਵਾਲੀ ਸੀਗੀ ਅਤੇ ਇੱਕ ਮੇਰਾ ਮੁੰਡਾ ਸੀ ਅਤੇ ਦੂਜਾ ਹੈਗਾ ਸੀਗਾ, ਉਹ ਅੰਦਰ ਚਾਹ ਪੀ ਜਾਂਦਾ ਸੀਗਾ। ਇਹਨੇ ਆ ਕੇ ਬਾਹਰ 'ਚ ਹਾਕ ਮਾਰੀ ਹੈ ਆਪਦੀ ਕੁੜੀ ਨੂੰ, ਉਹ ਕਹਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆ ਹੈਗਾ। ਬਾਈ ਜਦੋਂ ਹਾਕ ਮਾਰੀ ਉਹ ਉਹਦੀ ਬਾਹਰ ਆ ਗਈ। ਉਹ ਮੇਰੇ ਘਰ ਵਾਲੀ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜਗਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਐ, ਉਹ ਬਸ ਉਹਨੇ ਚੱਕ ਕੇ ਪਤੰਦਰ ਨੇ ਗੋਲੀ ਮਾਰੀ।
ਤੇ ਮੌਕੇ ਤੋਂ ਫਰਾਰ ਹੋ ਗਏ ਫਿਰ ਉਹ?
ਹਾਂਜੀ, ਗੱਡੀ ਲੈ ਕੇ ਭੱਜ ਗਏ ਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ?
ਇੱਕ ਬੇਟਾ ਜੀ ਤੇ ਮੈਂ, ਮੇਰੇ ਬੇਟਾ ਹੈ।
ਕੀ ਚਾਹੁੰਦੇ ਹੋ?
ਬਈ ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਹੋਣਾ ਚਾਹੀਦਾ।
ਪੁਲਿਸ ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਚੱਲ ਰਹੀ ਹੈ?
ਬਸ ਜੀ, ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਬਸ ਊਂ ਨਾਂ ਜਿਹੜਾ ਲਿਖ ਲਏ, ਹਜੇ ਕੋਈ ਕਾਰਵਾਈ ਹੋਈ ਨਹੀਂ।
ਤੁਹਾਡੇ ਬਿਆਨ ਹੋ ਗਏ?
ਹਾਂਜੀ, ਬਿਆਨ ਹੋ ਗਈ।
ਸਰ, ਕੀ ਨਾਮ ਆ ਤੇ ਕੀ ਮਾਮਲਾ ਜੀ?
ਕਿਹਨਾਂ ਦਾ ਜੀ?
ਤੁਹਾਡਾ ਕੀ ਨਾਮ ਆ ਜੀ ਤੇ ਕੀ ਮਾਮਲਾ ਲੈ ਕੇ ਜੀ?
ਇਹ ਐਸਆਈ ਜਸਵੀਰ ਸਿੰਘ, ਥਾਣਾ ਲੌਂਗੋਵਾਲ ਜੀ।
ਕੀ ਘਟਨਾ ਹੋਈ ਹੈ ਸਰ?
ਇਹ ਸਰ ਕੱਲ ਸਾਨੂੰ ਕੋਈ ਪੌਣੇ ਕੁ ਪੰਜ ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਗਪਾਲ ਸਿੰਘ ਉਰਫ ਕਾਲਾ ਸਨ of Makhan Singh, Mander Kalan road ਵਾਸੀ ਲੌਂਗੋਵਾਲ ਦੀ ਗਨ ਸ਼ਾਟ ਨਾਲ ਡੈਥ ਹੋ ਗਈ। ਫਿਰ ਉਹ ਤੋਂ ਬਾਅਦ ਉਹਦਾ ਮ੍ਰਿਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲੇ, ਇੰਸਪੈਕਟਰ ਜਤਿੰਦਰਪਾਲ ਜੀ ਕੋਲੇ, ਮੁੱਖ ਅਫਸਰ ਥਾਣਾ ਲੌਂਗੋ ਕੋਲੇ ਸਟੇਟਮੈਂਟ ਲਿਖਾਈ ਵੀ ਇਹਦਾ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ, ਉਹ ਇੱਥੇ ਚੀਮਾ ਵਿਖੇ ਵਿਆਹਿਆ ਹੋਇਆ ਸੀ।
ਜੀ।
ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੂੰ ਤੂੰ ਮੈਂ ਮੈਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ, ਉਹਦਾ ਫਾਦਰ ਸੁਰਮੁਖ ਸਿੰਘ ਆ ਗਿਆ, ਉਹਦੇ ਘਰ ਵਾਲੀ ਸੁਰਮੁਖ ਸਿੰਘ ਸੁਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ, ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹਨੂੰ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਿਊਟ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ, ਇਹਦਾ ਇਹ ਜਿਹੜੇ ਇਹਨੇ ਸੁਰਮੁਖ ਸਿੰਘ ਹੈ ਆਪਣੇ ਚੀਮਬਾਸੀ ਚੀਮਾ, ਇਹਨੇ ਉਹਦੇ ਗਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਹਣੀ ਦੇ ਵਿੱਚ ਮਾਰਿਆ, ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ। ਇਹ ਜਿਹੜਾ ਜਗਪਾਲ ਸਿੰਘ ਹੈ ਉਰਫ ਕਾਲਾ, ਇਹਦੀ ਮੌਕੇ ਤੇ ਐਟ the spot death ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਕਿੰਨੇ ਜਾਣੇ ਤੇ ਜੀ?
ਕਾਰਵਾਈ ਜੀ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਹਠ ਜਿਮਨ ਦੋ ਬੀ ਐਨ ਐਸ ਪੱਚੀ ਸਤਾਈ ਚੁਰੰਜਾ ਉਨਾਹਠ, ਅਹ ਥਾਣਾ ਲੌਂਗੋਵਾਲ ਮੁਕੱਦਮਾ ਦਰਜ ਕਰ ਲਿਆ ਜੀ। ਦੋਸ਼ੀ ਦੇ ਘਰ ਰੇਡ ਕੀਤੀ, ਦੋਸ਼ੀ ਭੱਜਿਆ ਹੋਇਆ। ਹੁਣ ਐਸਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ, ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ, ਜਲਦੀ ਗ੍ਰਿਫਤਾਰ ਕਰ ਲੈਣਗੇ।
ਕੀ ਨਾਮ ਹੈ ਭਾਜੀ?
ਜਸਵੀਰ ਸਿੰਘ ਹੈ, ਉਮਰ ਉਨੱਤੀ ਸਾਲ।
ਉਮਰ ਜੀ? ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਦੀ ਘਟਨਾ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਬ੍ਰਦਰ ਸੀ, ਮੈਂ ਰਿਸ਼ਤਾ ਮੈਂ ਕਰਾਇਆ ਸੀ। ਯਾਨੀ ਕਿ ਵੀ ਗੱਲ ਕੀ ਹੋਈ ਹੈ ਜੀ, ਦੇਖੋ ਗੁੜੀਆ ਨੂੰ ਲੈਣ ਆਏ ਸੀ, ਇਹਨਾਂ ਨੇ ਆਖਿਆ ਵੀ ਗੁੜੀਆ ਵੀ ਬਿਮਾਰ ਆ, ਵੀ ਕੱਲ੍ਹ ਨੂੰ ਲੈ ਜਿਓ, ਤੇ ਉਹਨਾਂ ਨੇ ਸੁਣੀ ਨਹੀਂ। ਜਦੋਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐਂ ਕਰਕੇ ਐਂ ਕਰ ਗਏ ਜੀ। ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ। ਜਦੋਂ ਅਸੀਂ ਜਾਂਦੇ ਨੂੰ ਗਏ ਜੀ, ਮੇਰੇ ਜਾਂਦੇ ਨੂੰ ਇਹ ਚੱਕ ਲਿਆਏ ਸੀਗੇ ਵੀ ਬਹੁਤ ਮਾੜਾ ਕਰਕੇ ਆਏ। ਕੋਈ ਐਡੀ ਬੈਂਸ ਹੀ ਨਹੀਂ ਤੀ ਜੀ ਬੱਚੇ ਦੀ ਉਹਦੀ।
ਕੀ ਨਾਮ?
kabbadi ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ, ਆਪਦਾ ਕਾਰੋਬਾਰ ਕਰਕੇ ਬੈਲਟ ਦਾ ਕੰਮ ਕਰਦਾ ਜੀ, ਮਿਹਨਤ ਮਿਹਨਤਦਾਰੀ ਸੀਗਾ, ਯਾਨੀ ਕਿ ਰ- ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਸੀ।
ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰਦਾਤ ਨੂੰ? ਨਾਮ ਕੀ ਹੈ ਉਹਨਾਂ ਦਾ?
ਕਿਵੇਂ ਜੀ? ਉਹਨਾਂ ਦਾ ਨਾਮ ਊਂ ਤਾਂ ਚਮਕੌਰ ਸਿੰਘ ਕਹਿੰਦੇ ਨੇ ਜੀ, ਪਿੰਡ 'ਚ ਉੱਥੇ ਕਹਿੰਦੇ ਨੇ ਅਹ ਬੂਟਾ।
ਉਹ ਕਿਹੜੇ ਪਿੰਡ ਦੇ ਨੇ?
ਚੀਮਿਆਂ ਦੇ। ਮੈਂ ਹੀ ਰਿਸ਼ਤਾ ਕਰਾਇਆ ਸੀ।
ਤੁਸੀਂ ਰਿਸ਼ਤਾ ਕਰਾਇਆ?
ਹਾਂਜੀ, ਮੈਂ ਰਿਸ਼ਤਾ ਕਰਾਇਆ। ਇਹ ਗੁੜੀਆ ਪਿੱਛੀ ਜੀ, ਇਹ ਗੁੜੀਆ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਜੀ ਸੀਸੂ ਕੇਰੀਅਰ ਤੇ। ਉਹਨਾਂ ਨੇ ਬੇਟੇ ਨੇ ਵੀ ਜਿਹੜੇ ਤੇ ਗੋਲੀ ਵੱਜੀ ਹੈ ਜੀ, ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ। ਮੈਂ ਕਿਹਾ ਜੀ ਐਂ ਕਰਕੇ ਸੀਸੂ ਕੇਰੀਅਰ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ, ਵੀ ਤੂੰ ਉੱਥੇ ਲੈ ਜਾ। ਉਹ ਬੇਟਾ ਇੱਥੇ ਲੈ ਕੇ ਆਇਆ ਸੀ। ਮਗਰੋਂ ਪਤਾ ਨਹੀਂ ਗੁੜੀਆ ਨੇ ਫੋਨ ਕਰਿਆ ਹੋਊ ਜੀ, ਦੇਖੋ ਕੋਲੇ ਨਹੀਂ ਤੀ ਅਸੀਂ ਤਾਂ, ਵੀ ਮੈਨੂੰ ਲੈ ਜਾਓ ਆ ਕੇ। ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ। ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ। ਉਹ ਕਹਿੰਦਾ ਵੀ ਮੈਂ ਲੈਂਦਾ ਨਹੀਂ, ਕਿਉਂ ਕਾਸਟ ਜਨਾਨੀ ਜਿਹੜੀ ਉਹਦੇ ਘਰ ਦੇ ਦੀ ਉਹ marriage ਹੁਣ ਦੁਬਾਰੇ ਹੋਈ ਸੀ ਜੀ। ਹੁਣ ਇਹਨਾਂ ਨੂੰ ਧਮਕੀ ਦੇ ਗਿਆ, ਮੈਨੂੰ ਵੀ ਧਮਕੀ ਦੇ ਕੇ ਗਿਆ, ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਆ।